ਸਤਿ ਸ਼੍ਰੀ ਅਕਾਲ ਜੀ ਸਾਰਿਆਂ ਮੇਰੇ ਵੀਰਾਂ ਭਰਾਵਾਂ ਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਸਾਡੇ ਬਹੁਤ ਹਰਮਨ ਪਿਆਰੇ, ਪਿੰਡ ਦੇ ਪਿਆਰੇ Hans Raj ਜੀ ਨਾਲ, ਜੋ ਕਿ ਸਾਡੇ ਵੱਡੇ ਤਾਇਆ ਜੀ ਵੀ ਨੇ। ਉਹਨਾਂ ਦੇ ਅੱਜ ਕੁਝ ਗੱਲਾਂ ਸੁਣਾਂਗੇ, ਕੁਝ ਗੱਲਾਂ ਆਪਣੀਆਂ ਕਹਾਂਗੇ ਜੀ। ਸਾਥ ਦਿਓ ਜੀ। ਆਓ ਜੀ, Hans Raj ਜੀ ਨਾਲ ਗੱਲਬਾਤ ਕਰਦੇ ਅੱਜ ਆਪਾਂ ਸਵਾਰੇ ਹੋ ਕੇ, ਹੈਂ। ਹੋਰ ਤਾਇਆ ਜੀ, ਕੀ ਹਾਲ ਆ ਤੁਹਾਡੇ ਫਿਰ?
ਠੀਕ ਠਾਕ ਆ।
ਠੀਕ ਠਾਕ, ਬਿਲਕੁਲ ਕਾਇਮ ਹੋ ਸਿਹਤਾਂ?
ਬਿਲਕੁਲ ਕਾਇਮ।
ਸਿਹਤਾਂ ਕਿੱਦਾਂ?
ਸਿਹਤ ਠੀਕ ਹੀ ਆ।
ਠੀਕ ਹੀ ਆ, ਤੇ ਮਤਲਬ ਥੋੜਾ ਕਮਜ਼ੋਰ ਲੱਗਣ ਡਏ ਹੋ।
ਕਮਜ਼ੋਰੀ ਤੇ ਆ ਹੀ ਜਾਂਦੀ ਆ ਬੰਦੇ ਨੂੰ।
ਉਮਰ ਦੇ ਹਿਸਾਬ ਨਾਲ।
ਪਰ ਕਮਜ਼ੋਰੀ ਆਉਂਦੀ ਨਹੀਂ, ਜਦੋਂ ਘਰੋਂ ਟੈਨਸ਼ਨ ਨਾ ਹੋਵੇ, ਆਦਮੀ ਗਿੱਦੜ ਵਾਂਗੂ ਰਹਿੰਦਾ ਵਾ। ਜਦੋਂ ਟੈਨਸ਼ਨ ਬਣਦੀ ਆ ਨਾ ਧੀਆਂ ਪੁੱਤਾਂ ਦੀ, ਘਰ ਦੀ, ਸਾਰੇ ਪਰਿਵਾਰ ਦੀ, ਉਦੋਂ ਆਦਮੀ ਟੈਨਸ਼ਨ ਮਰ ਜਾਂਦਾ ਵਾ, ਹਾਲੇ ਮੈਂ ਜੀਣਾ ਵਾ।
ਅੱਛਾ। Hans Raj ਜੀ, ਮੈਂ ਸੁਣਿਆ ਤੁਸੀਂ ਆਪਣੇ ਟਾਈਮ ਤੇ ਵਾਹਵਾ ਮਿਹਨਤ ਮੁਹਨਤ ਕੀਤੀ ਆ, ਹਨਾ?
ਹਾਂ, ਮਿਹਨਤ ਮੈਂ ਜਿੰਨੀ ਕਰ ਬੈਠਾ ਨਾ, ਓਨੀ ਕੁ ਮੈਨੂੰ ਕਰਕੇ ਵਿਖਾ ਦੇ, ਉਹਨੂੰ ਇਨਾਮ ਦਾਂਗਾ 1000 ਰੁਪਇਆ ਉਸੇ ਵੇਲੇ ਨਾਲ।
ਅੱਛਾ, ਕਿੰਨੀ ਕੁ ਕੀਤੀ ਹੈ ਮਤਲਬ ਮਿਹਨਤ? ਕਿਹੜਾ ਕਿਹੜਾ ਕੰਮ ਕੀਤਾ ਤੁਸੀਂ?
ਕੰਮ ਮੈਂ ਸਖਤ ਸਖਤ ਕੀਤਾ ਵਾ।
ਨਹੀਂ, ਆਪਣੀ ਲਾਈਫ 'ਚ ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ ਕੰਮ ਕਿਹੜਾ ਕਿਹੜਾ ਕੀਤਾ, ਦੱਸੋ ਸਾਨੂੰ।
ਕੀਤਾ ਮੈਂ ਪਹਿਲੇ ਤੇ ਜਦੋਂ ਕਿਸੇ ਨੇ ਮੈਨੂੰ ਲਵਾਇਆ ਕੰਮ ਤਾਂ ਓਸ਼ਨ ਮਿਲ ਦੇ ਵਿੱਚ।
ਓਸ਼ਨ, ਆਹੋ, ਓਸ਼ਨ ਮਿਲ।
ਓਸ਼ਨ ਮਿਲ ਬੜੀ ਵੱਡੀ ਆ।
ਆਹੋ, ਬੜੀ ਵੱਡੀ ਆ।
ਉੱਥੇ ਮੈਨੂੰ ਲਾਇਆ, ਕਿਉਂ ਉਹਨਾਂ ਲਾਇਆ? ਤੇ ਉਹ ਮੇਰੇ ਨਾਲ ਪਿਆਰ ਬੜਾ ਕਰਦੇ, ਉਹਨਾਂ ਘਰ ਨਿਆਣਾ ਕੋਈ ਨਹੀਂ, ਬਾਲ ਕੋਈ ਨਹੀਂ, ਮੈਂ ਇਕੱਲਾ ਹੀ ਉਹਨਾਂ ਘਰ ਜਾਂਦਾ ਤੇ ਉਹਨਾਂ ਮੈਨੂੰ ਗਝਾ ਲਿਆ, ਖੀਰਾਂ ਖਵਾਉਣੀਆਂ, ਕਿਤੇ ਪੂੜੇ ਖਵਾਉਣੇ, ਕੜਾਹ ਬਣਾਉਣੇ। ਉਹਨਾਂ ਨੇ ਮੈਨੂੰ ਆਪਣਾ ਪੁੱਤ ਹੀ ਬਣਾ ਲਿਆ ਕਿਵੇਂ ਦਾ।
ਤੇ ਤੁਸੀਂ ਬਣ ਗਏ?
ਹਾਂ, ਮੈਂ ਬਣ ਗਿਆ ਹਾਂ।
ਅੱਛਾ।
ਬਣਨ ਵਾਲੀ ਕਿਹੜੀ ਗੱਲ ਹੈ? ਚਲੋ, ਉਹਨਾਂ ਨੇ ਬੜਾ ਚੇਚਾ ਮੈਨੂੰ ਪਾਲਿਆ ਕਿ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ, ਉਹਨਾਂ ਮੇਰਾ ਫਿਰ ਇਤਬਾਰ ਹੀ ਵੇਖਿਆ।
ਅੱਛਾ।
ਸਰੀਆ ਵਾਂਢੇ ਚੱਲੇ ਆਂ ਅਸੀਂ।
ਸਰੀਆ? ਇਹ ਕਿਹੋ ਜਿਹਾ?
ਸਰੀਆ ਉਹਦੇ ਘਰ ਦੀ ਨੇ ਨਾਂ ਪਾਇਆ ਵੀ ਸਰੀਆ ਵਾ।
ਸਰੀਆ ਕਿਉਂ ਮਤਲਬ?
ਸਰੀਰ ਬੜਾ ਸਖਤ ਆ।
ਅੱਛਾ, ਪੂਰੇ ਆਪਣੇ ਟਾਈਮ ਤੇ ਪੂਰਾ ਸਰੀਰ ਸਖਤ ਸੀ ਤੁਹਾਡਾ, ਸਰੀਏ ਵਰਗਾ?
ਬਹੁਤ ਜ਼ਿਆਦਾ, ਜਿਸ ਤਰ੍ਹਾਂ ਨਾ ਲੋਹਾ ਹੋਣਾ।
ਅੱਛਾ, ਬਿਲਕੁਲ ਐਂ ਟਨਾ ਟਨ।
ਤੈਨੂੰ ਦੱਸਿਆ ਤੇ
ਹੁਣ ਜੰਗਾਲ ਲੱਗ ਗਿਆ?
ਜੰਗਾਲ ਨਹੀਂ ਲੱਗ ਗਿਆ, ਹੁਣ ਜਾਨ ਨਹੀਂ ਮਸਾਂ ਵੀ।
ਅੱਛਾ, ਅੱਛਾ, ਫਿਰ ਤੁਸੀਂ ਗੱਲ ਦੱਸੋ ਅੱਗੇ, ਸਰੀਆ ਪਾਇਆ ਸੀ ਨਾਮ ਫਿਰ।
ਚਲੋ, ਉਹਨਾਂ ਨੇ ਮੈਨੂੰ ਕੰਮ ਤੇ ਲਾਇਆ ਓਸ਼ਨ ਮਿਲ ਦੇ ਵਿੱਚ। ਓਸ਼ਨ ਕੰਮ ਤੇ ਲਵਾਇਆ। ਉਹਨਾਂ ਨੇ ਲਵਾਇਆ ਜਦੋਂ ਤੇ ਮੁੜ ਕੇ ਉਹ ਆਪ ਵਿਚਾਰਾ ਮਰ ਗਿਆ ਸੀ ਉਹ।
ਅੱਛਾ।
ਇਹਦਾ ਪਿਓ ਬੰਦੇ ਦਾ।
ਹਾਂ, ਹਾਂ।
ਉਹ ਭਲਾ ਮਾਣਸ ਨਹੀਂ। ਸ਼ਰੀਫ ਬੰਦਾ। ਟਾਈਮ ਲਾਉਂਦਾ 12 ਘੰਟੇ ਰੋਜ਼ ਦਾ।
ਅੱਛਾ।
ਤੇ ਨਿਰੀ ਖੋਹ, ਉੱਨ ਖੋਹ ਖੋਹ ਹੁੰਦਾ ਸੀ, ਛਿੱਤਰ ਪਈ ਦੀ, ਤੇ ਕੈੜ ਮਿਸਤਰੀ ਸੀ ਉਹ ਬਣਿਆ ਦਾ। ਤੇ ਉੱਨ ਉੱਡਦੀ ਸੀ ਬਹੁਤ ਜ਼ਿਆਦਾ। ਤੇ ਜਦੋਂ ਅਸੀਂ ਜਾਂਦੇ ਸੀ, ਅੰਗਰੇਜ਼ ਜਾਂਦੇ, ਅੰਗਰੇਜ਼ਾਂ ਵਾਂਗੂ ਆਉਂਦੇ ਹਾਂ।
ਅੱਛਾ।
ਮੈਂ ਕੰਮ ਕਿਹੜਾ ਕਰਦਾ ਸੀ? ਡਾਈ।
ਅੰਗਰੇਜ਼ ਕਿੱਦਾਂ? ਤੁਹਾਡਾ ਰੰਗ ਸਾਂਵਲਾ।
تینوں میں دس دینا سب کجھ۔
اچھا۔
جدوں میں کھاتے جاندا، مینوں اوہنے لوایا ڈائی ہوف، جتھے اُن دھکدی آ میری۔
اچھا، انگلش چ تہانوں مطلب پورا چیتا ہوئے تک ہے۔
رنگ کردی آ اوہ۔ تے اوہدا نا چار رولے چلدے سی تے اس طرح پڈے تے لنگھدی سی جدوں۔ ہاں۔ تے اوہ میں چھوٹا ہوندا، میں پتلا جیہا اک۔ اچھا۔ جس طرح آہ موٹا پتلا جیہا۔ اچھا۔ اوہنوں جدوں اڑنا نا کتے غصہ، اوہنوں لاگوں کر دینا تاں۔
اچھا، اچھا۔
اوہدا میں نا کاریگر بن گیا چنگا۔
اچھا۔
فیر 8 گھنٹے ڈیوٹی سی ساڈی ساری۔
اچھا۔
8 گھنٹے ڈیوٹی ساری ساڈی۔
ہاں۔
کارڈ بینچ اوتھے ہوندا سی تے میں پاڑی، میں نشانی لا لئی سی، اپنا ناں پنجابی لکھ لیا وکھرا ای۔
اچھا۔
جدوں جاندا میں کارڈ اک پچھے نہیں کردا سی کوئی۔ چیکر پیندا سی۔
اچھا۔
اودوں فیر میں جدوں کارڈ بینچ کردا سی تے ٹائم ہون دے نال 5 منٹ پہلے جاندا اندر۔
اوہ کیوں؟
تے رہندا وی لاگے، میں ایہہ نہیں وی ٹائم سر جانا وا۔
پہلاں پہلاں جانا۔
5-10 منٹ پہلے جانا اس ویلے۔
اچھا۔
پتا لگے کہ حاضری کدوں لگی، کدوں آیا۔
اچھا، اچھا۔
اوہ مشین اوتھے لکھدی آ وی 5 منٹ پہلاں آیا، 7 منٹ پہلاں آیا۔
تے پنجابی چ لکھدی مشین اوتھے؟
نہیں، انگریزی لکھدی آ۔
اچھا، اچھا، ٹھیک اے، ٹھیک۔
چلو، اوہ فیر میں ناں نوں پڑھنا چالو کرتا۔
ہاں۔
اوہ میں کم کردا رہیا، کردا رہیا۔ اوتھے میں رات نوں کی کرنا، کپڑے نا گھروں لے جانا، کھیس لے جانا وا۔
ہاں۔
دری دُری دا ہوندی، چادراں ہوندیاں سی غلیچے والیاں۔ اوہ لے جانیاں اندر، ہاں۔ تے اوہدے چ، اوہدے پا دینیاں صابن والے پانی چ۔
اچھا۔
جتھے اُن دھکدے سی۔
ہاں۔
اوہ 5 منٹاں بعد نا، ایں جس طرح ہنے پتا نہیں کتھوں بن گئی۔
اچھا، نہیں، اوہ کم کیتا، فیر اگے دسو نا تسیں، اگے دسو فیر کی بنیا فیر؟ چیتا بھلدا اے تہانوں، مطلب زیادہ تھوڑا فرق پے گیا۔
اوہ نا فیر میں کم کردا رہیا، کوئی اوتھوں کوئی تھوڑی وگھن پے گئی مینوں۔
اچھا۔
کوئی وگھن پے گئی، اوہدے کر کے میں نا اوہ کم چھڈنا نہیں۔ اوہ جیہنے مینوں کم تے لوایا سی نا، آہندا، "سریے کتھوں ہٹنا پئیں کتے، ایہہ کم تینوں لبھنا نہیں۔"
ہاں، بالکل صحیح گل آ اوہناں دی۔
ہٹیں نہ۔
ہاں جی۔
ہٹدا میں نہیں، پر اوہدا سالا جیہڑا سی نا، جیہڑے مینوں کم تے لایا سی، ہاں۔ اوہ اوتھوں دا وا، آس بخش تے فٹا دا اینا سی جنا کوئی رب۔ گھیو دیسی کھاندا، میں وی دیسی کھاندا رہیا۔ مینوں مارے۔
تاں اودوں مطلب کنی خوراک ہوندی سی تے کنا کو زور ماریا اپنے ٹائم، دسو۔
خوراک نوں دسیا وی گھروں دیسی گھیو نہیں مکدا۔ تے ڈالڈا جیہڑا نہیں کھاندا، اوتھے نا میں رکشہ آیا اک واری، پرے اوتھے پیندا ہونا جتھے اوہ کباڑ خانہ وا۔
ہاں۔
اوہدے لاگے نا، اوہناں کول پتا کیہڑے کیہڑے ہیگے سی، اوہ ہوندے آ بڑے وڈے ٹب۔
آہو۔
اوہ ددھ، اوہ گریس پاؤندے سی وچ گھیو چ۔
اچھا، اوہ کھا جاندے نیں؟
لوکی اوہ کھاندے رہے، گریس کھاندے رہے آ۔
اچھا۔
تے میں تھکیا نہیں گھیو والے ویکھ کے۔ اچھا۔ میں دیسی گھیو کھادا، ڈالڈا نہیں کھادا۔
ہاں، ہاں۔
ہاں، جدوں لوڑ پے گئی نا کدے، ہاں۔ تے دیسی بنا تیل لاؤنا کوہلو توں۔ اچھا۔ اوہ اپنے ملن واسطے، سر نوں لاؤنا۔
سر نوں لاؤنا۔
تے دیسی گھیو دا تڑکا لاؤنا۔
ہاں، ہاں۔
ساری عمر دیسی لایا۔
نہیں، پورے مطلب کھیڈاں کھوڈاں نہیں کھیڈیاں تسیں اپنی زندگی چ؟
کھیڈاں ہن کیہڑے کیہڑے کھیڈاں تینوں دساں تے رہیا، میرے چ ہالے وی زور بڑا سی۔ ہن ایہناں مار مار کے میرا پنجر کر چھڈیا۔
اچھا۔
ہن تے اوہدا لگا گھوڑ تے ماردا میرا لگا سی۔ اوہنے صحیح نہیں چلایا۔
کنا کو زور سی مطلب؟
اوہنے زور کرنا سی، تینوں دسیا ਸਾਰੇ ਮਹੱਲੇ ਢੋਲ ਮੈਂ ਲਿਆ, ਉਹਦੇ ਤਲਾਬ ਬਣਿਆ ਨਾ، اوہ ਦਿਹਾੜੀਆਂ ਹੀ ਲਾਉਂਦੇ ਰਹੇ ਆਂ। ਅੱਛਾ। ਇਹ ਕਹਿੰਦਾ ਕਿਹਨੂੰ ਕੋਈ ਕਹਿੰਦਾ ਘੋਲ ਦਾ, ਮੈਂ ਨਹੀਂ ਜਾਣਾ। ਅਸੀਂ ਆਪਣੇ ਗੁਆਂਢੀ ਗੁਆਂਢੀ। ਇਹ ਕਹਿੰਦਾ ਮੈਂ ਜਾਣਾ ਵਾ। ਮੈਂ ਸਿੱਧਾ ਹੋਇਆ।
ਅੱਛਾ।
ਤਲਾਵਾਂ ਦੇ ਦਿਹਾੜੀ ਲਾਉਂਦੇ ਨੇ।
ਆਹੋ।
ਇਹਨੇ ਕੱਪੜੇ ਲਾਹ ਲਏ, ਮੈਂ ਵੀ ਲਾਹ ਲਏ। ਮੈਂ ਹੁਣ ਤਾਂ ਕਰਾਂ ਵੀ ਜ਼ੋਰ ਤੇ ਹੈਗਾ ਨਾ ਥੋੜ੍ਹਾ ਜਿਹਾ, ਹਾਂ। ਜ਼ੋਰ ਲਾ ਕੇ ਦਿਖਾਈਂ ਮੈਨੂੰ।
ਅੱਛਾ।
ਜੇ ਪਿਓ ਦਾ ਪੁੱਤ ਏ। ਹਾਂ। ਜ਼ੋਰ ਜਿਹਾ ਹੈ ਸ਼ੁਦਾਈ ਬਣੀ ਥੋੜ੍ਹਾ ਜਿਹਾ। ਅੱਛਾ। ਉਹ ਹੱਥ ਤੇ ਨਾ ਥੋੜ੍ਹਾ ਆ ਨਹੀਂ, ਲੈ ਕੱਚ ਮਾਰਿਆ, ਭਵਾਂ ਕੇ ਥੱਲੇ ਗੋਡਾ ਉਹਦੇ, ਜਦੋਂ ਡਿੱਗ ਪਿਆ ਨਾ ਥੱਲੇ, ਹਾਂ। ਸਿੱਧੇ ਬਾਹਰ, ਆ ਫਿਰ ਗੋਡੇ ਨਾਲ ਮੈਨੂੰ ਗੋਡੇ ਮਾਰੇ, ਬੜੇ ਰੱਖ, ਮੇਰਾ ਗੋਡਾ ਉਤਰ ਗਿਆ।
ਅੱਛਾ, ਗੋਡਾ ਉਤਰ ਗਿਆ ਸੀ?
ਉਤਰ ਗਿਆ, ਗੋਡੇ ਮਾਰ ਮਾਰ ਕੇ ਗੋਡਾ ਮੇਰਾ ਉਤਰ ਗਿਆ।
ਅੱਛਾ।
ਫਿਰ ਮੇਰਾ ਗੋਡਾ ਨਾ ਮੈਂ ਕਰੈਕ ਹੋ ਗਿਆ ਸੀ।
ਅੱਛਾ।
ਫਿਰ ਮੈਂ ਥਾਣੇ ਵੱਲ ਗਿਆ ਵਾਂ।
ਤੇ ਉਹ ਹਾਰ ਗਿਆ ਕਿ ਜਿੱਤ ਗਿਆ ਫਿਰ ਤੂੰ?
ਮੈਂ ਨਹੀਂ, ਮੈਨੂੰ ਕੁੱਟ ਕੁੱਟ ਮੈਂ ਢਾਹ ਕੇ ਉਸੇ ਵੇਲੇ ਮੈਨੂੰ ਗੋਡੇ ਮਾਰਿਆ, ਮੁੜ ਕੇ
ਉਹ ਗੋਡਾ ਹੀ ਉਤਰ ਗਿਆ ਯਾਰ ਤੇਰਾ, ਕਾਹਦੀ ਖੁਰਾਕ ਫਿਰ, ਕੀ ਫਾਇਦਾ ਫਿਰ?
ਤੂੰ ਹੁਣੇ ਕਿੱਥੇ ਜੰਮਿਆ ਦਾ ਫਿਰ?
ਗੋਡਾ ਹੀ ਉਤਰ ਗਿਆ।
ਗੋਡਾ ਉਤਰ ਗਿਆ, ਉਸੇ ਮਾਰ ਦੇਣਾ, ਮੈਂ ਮੁੜ ਕੇ ਡਹੇਗਾ।
ਅੱਛਾ, ਫਿਰ ਕਹਿੰਦਾ ਨਹੀਂ ਡਹਿੰਦਾ।
ਨਹੀਂ, ਹੁਣ ਮੈਂ ਵਾਂ, ਤੂੰ ਮੇਰੇ ਮਾਰੀ ਜਾਵੇਂਗਾ, ਮੈਂ ਤੂੰ
ਯਾਰ, ਮੈਂ ਪਾਗਲ ਆਂ, ਮਾਰੀ ਜਾਵਾਂਗਾ?
ਮੈਂ ਉਹਨੂੰ ਲਾਇਆ, ਮੁੜ ਕੇ ਡਹੇਗਾ ਕਦੇ ਮੁੜ ਕੇ?
ਅੱਛਾ, ਉਹਨੂੰ ਇਹ ਕਿਹਾ ਸੀ?
ਇੱਕ ਨਹੀਂ ਘੋਲ ਡਿਆ, ਮੈਨੂੰ ਬੜੇ ਡੇ ਆ।
ਅੱਛਾ।
ਬਦਮਾਸ਼।
ਹਾਂ।
ਇਹਨੂੰ ਡਾਹ ਤਾ ਕੋਲੇ ਰੋਹੀ ਚ, ਇਹਨਾਂ ਨੇ ਜਿੱਕੜਿਆ ਹੀ ਉੱਥੇ।
ਹਾਂ।
ਮੈਂ ਮੇਰੇ ਨਾਲ ਡਾਹ ਕੋਲਿਆ, ਇਹ ਨਿੱਕਾ ਜਿਹਾ ਬਲੂਨ ਯਾਰ, ਮੈਨੂੰ ਨਾ। ਹਾਂ। ਆਂਹਦਾ ਮੈਂ ਡਹਿਣਾ ਵਾ, ਮੈਂ ਸਿੱਧਾ ਹੋਇਆ ਸੀ।
ਅੱਛਾ।
ਰੋਹੀ ਦੀ ਪੈਲੀ।
ਹਾਂ।
ਮੈਂ ਉਹਨੂੰ ਮਿਲਿਆ ਮਿਲਿਆ, ਮੈਂ ਮਾਰੀ ਝਟਕੀ ਲਾ ਕੇ।
ਨਹੀਂ ਤਾਂ ਉਹ ਦੱਸ, ਜਦੋਂ ਤੂੰ ਭਾਰ ਚੁੱਕਿਆ ਸੀ ਇੱਕ ਵਾਰੀ।
ਹਾਂ।
ਤੂੰ ਦੱਸਿਆ ਨਹੀਂ ਮੈਨੂੰ ਇੱਕ ਵਾਰੀ, ਇੱਕ ਭਾਰ ਚੁੱਕਿਆ ਸੀ।
ਹਾਂ।
ਉਹ ਦੱਸ ਗੱਲ।
ਉਹ ਸੁਣੀ ਗੱਲ ਆ ਅੰਮ੍ਰਿਤਸਰ ਦੀ।
ਆਹੋ, ਉਹ ਦੱਸ, ਉਹ ਕੀ ਚੱਕਰ ਪਿਆ ਸੀ?
ਚੱਕਰ ਹੀ ਪੈਣਾ, ਮੈਂ ਯਾਰ ਬਣਿਆ ਸੀ ਮੁੰਡਾ।
ਹਾਂ।
ਜੱਟਾਂ ਦਾ। ਅੱਛਾ। ਵਰਿਆਮ ਪਿੰਡ ਪੈਂਦਾ ਵਾ।
ਹਾਂ।
ਜੇ ਨਹੀਂ, ਜਿਹੜਾ ਜਿੰਦਾ ਹੋ।
ਓ ਯਾਰ, ਤੂੰ ਗੱਲ ਦੱਸ, ਮੈਂ ਕੀ ਲੈਣਾ ਉੱਥੋਂ?
ਤੈਨੂੰ ਵਿਸ਼ਵਾਸ ਹੈਗਾ ਕਿ ਨਹੀਂ?
ਵਿਸ਼ਵਾਸ ਪੂਰਾ ਹੈਗਾ ਮੈਨੂੰ ਤੇਰੇ ਤੇ, ਤਾਂ ਹੀ ਤੈਨੂੰ ਬਹਾਲਿਆ ਵਾ ਇੱਥੇ। ਮੈਂ ਕਹਿੰਦਾ ਗੱਲ ਦੱਸ ਤੂੰ ਉਹੀ।
ਉਹ ਫਿਰ ਯਾਰ ਬਣਦਾ ਸੀ ਮੇਰਾ। ਇੱਕ ਝੀਰਾਂ ਮੁੰਡਾ, ਇੱਕ ਬਾਹਮਣਾ
ਯਾਰ, ਗੱਲ ਦੱਸ।
ਉਹਨੂੰ ਮੈਂ ਪਿੰਡ ਲਿਆਂਦਾ ਉਹਨਾਂ ਦੇ, ਆਂਹਦੇ ਤੇਰੇ ਯਾਰ ਦੇ ਪਿੰਡ ਜਾਣਾ।
ਅੱਛਾ।
ਤੇ ਕਿੱਥੋਂ ਨਿਕਲ ਲੈਂਦਾ ਸੀ, ਤੇ ਇਕੱਠੇ ਕੰਮ ਕਰਦੇ ਸੀ।
ਅੱਛਾ।
ਵਿਸਾਖੀ ਦਾ ਟਾਈਮ ਉਦੋਂ, ਦੋ ਆ ਗਏ, ਝੀਰ ਆ ਗਿਆ, ਬਾਹਮਣ ਆ ਗਿਆ, ਤੇ ਮੇਰਾ ਤਾਂ ਅੱਗੇ ਪਤਾ ਵੀ ਕਿਹੋ ਜਿਹਾ ਹੈਗਾ। ਉਹਨੇ ਸੇਵਾ ਕਿਸ ਤਰ੍ਹਾਂ ਕੀਤੀ, ਪਹਿਲੇ ਤੋੜੀ ਸ਼ਰਾਬ ਕੱਢੀ ਸੀ, ਉਹਨੇ ਗਾੜੀ ਰੱਖੀ।
ਅੱਛਾ।
ਦੇਸੀ ਘਿਓ ਦੀਆਂ ਕੌਲੀਆਂ ਭਰੀਆਂ ਉਹਨੇ।
ਅੱਛਾ।
ਦਹੀਂ ਵੱਖਰਾ, ਸ਼ੀਵੇਂ ਬਣਾਈਆਂ, ਉਹ ਕੀਤਾ, ਪਕੌੜੇ ਕੱਢੇ।
ویکھنا اوہ کر کے وی ایہہ بڑی سیوا کردے۔ میں سالیو میرے منہ نوں کرنا، تہانوں کیہنوں پچھنا سی؟ اوہ اودوں گئے میرے گھر تے میرے کول کہتا سی، ایہہ جنے بندے نیں جیہڑے سارے بھین دے فدو آ کڑی دے۔ اچھا۔ ایہناں نوں پتا نہیں بندے بندے۔ اوہ آہندے کھجل ہونے بڑے کتھے ہونے، اک کباڑیاں نے کم لگ پیا کرن باہمن، تے جھی چل گیا دلی بڑے چر دا۔
او یار، میں کہندا بھار والی گل سنا دے مینوں بھرا۔
اوہ فیر میرا یار ای بنیا بنیان والا منڈا، جیہڑا میرا
یار، 36 واری بھین چو گناتا تے یار بنے۔ اوہ گل سنا، بھار چکیا سی توں، اوہ دس۔
اوہ کردا سی، اوہ بھار ای کوئنٹل۔
آہو، ایداں گل کر۔
اوہدے کردا سی اوہ دو تن بالے۔
اچھا، دن چ؟
نہیں، جدوں بتی بتی چل جاندی آ۔ اچھا۔ ویہلے ٹائم چ۔ ہاں۔ کردے، ہور نہیں کوئی نکلدا کسے کول۔
اچھا، اوہ جوان سی۔
میرے نالوں اینا اچا سی۔
اچھا۔
اوہدی توں دس دینا گل، میرا بھائی یار ای آ، میں، چلو، میں کہیا، اوہنے اک دن پچھیا، سوچیا سی جے میں تیرا بھار چک لواں، کوئی اعتراض تے نہیں؟
اچھا، توں کہیا اوہنوں؟
آہو۔
اچھا۔
مینوں وی پورا حوصلہ سی اپنا۔
اچھا، پورا تینوں وی اپنے زور تے یقین۔
جان سی مینوں، جان سی۔
اچھا۔
آہندا توں چک لے، کوئی گل نہیں۔ ہاں۔ اسیں ادھا کلو برفی تے کلو ددھ پا لواں۔ اچھا۔ سارے کھاتے کہندے ویرا میرا وزن چک جائے، کلو ددھ، ادھا کلو برفی ہنے آئے گی۔ اچھا۔ میں سوچیا کہ مینوں شرم بڑی آؤندی اے یار۔ ہاں۔ توں یار آ میرا، جے میں چکنا فیر۔ اوہنے توں چک لے۔ ساری فیملی آ گئی اوتھے۔
کیہڑی فیملی اوہدی؟
اوہ یار کارخانے دا کم کردے منڈے۔
اچھا، اچھا۔
اینی لمی میں نہیں سکدا۔
آہو، آہو۔
سڑکوں۔ ہاں۔ چلو۔ میں سوچیا میں ہتھ چ پھیری ماری، جداں بھلوان ماردے آ۔
آہو۔ تر کے دس دے اک واری۔ پورا گگو گل لگن ڈیا ای۔
آہ پیپ پیا دا وا۔
کتھے آ؟
ایہہ پیپ۔
آہ لے، آہ وے، آہ پیپ۔
نہیں، نہیں، میں پیپ ای آ۔
آہو، آہ پیپ، آہ لے، آہ پیپ۔
چار چفیرے میں پھیری لئی آ۔
اچھا۔ ہاں۔ چلو ہو گیا، کنے واری گھمنا ای آ۔
فیر میں ہتھ جوڑے نیں اگاڑی۔
اچھا۔
توں آ۔
ہاں، ہاں۔
جیہنے توں میری لاج رکھی۔
اچھا۔
پھیری لے کے میں چکیا اوہنوں۔ آؤں جاپے جس طرح میں نا 10 کلو چکن ڈیا واں۔
اچھا، فل چکنا، فل۔
کوئنٹل سی اوہ۔
اچھا، کوئنٹل سی اوہ۔
چکیا ایہناں نے اک کڈھ، دو کڈھ، فیر میں 10ویں
نہیں، چک کے دس کداں چکیا، چک کے دس ماڑا۔
لے چکنا نے کی حال آ؟
ایہہ ایداں ہولی ہولی آؤں چکیا یار۔
آہ لیا وا۔ ہاں۔ ایتھوں آؤں لیا وا۔ ہاں۔ ایتھوں سدھا ای آؤں بالا۔
اچھا، بالا کڈھتا۔
بالے کڈھے، 10واں جدوں بالا کڈھیا نا،
میں نہیں، نہیں، پورا تھلے رکھ کے فیر چکدا رہیا ای؟
ہاں، تے ہور۔
10 کڈھے ایداں؟
نہیں، تھلے رکھ کے۔ ہاں۔ اس طرح چکدا رہیا۔
ایداں، ایداں کر کے، ایداں کر کے۔
اکو واری چکیا 10۔
آہو۔
تھلے تھوڑا لایا سی۔
نہیں، نہیں، فیر اک واری چک لیا، اک ہو گیا، فیر اگے ایتھوں ایداں۔
فیر ایتھوں فیر چلدا رہیا۔
اچھا، اچھا۔
ایتھوں فیر چلدا رہیا۔
اچھا، اچھا، ٹھیک اے، ٹھیک اے۔
چلدا رہیا۔
10 کڈھ تے کوئنٹل دے میں 100 کلو دے۔
ہاں۔
واہ یار، تاں۔
چلو، کڈھے۔ دنیا لگ پئی مینوں منن۔ اوہ وی من گیا میرا یار وی۔ آہندا میں کوئی 3 ماہ نکلدا توں۔
ਇੰਨੀ ਜਾਨ ਜਿਹੀ ਹੋ ਗਈ ਉਹਦੇ ਨਾਲ। ਮੈਂ ਹੈਗੀ ਆ। ਹਾਂ। ਉਹ ਫਿਰ ਮੇਰੇ ਯਾਰ ਬਣ ਗਏ।
ਅੱਛਾ, ਯਾਰ ਬਣ ਗਏ।
ਹੁਣ ਮੈਂ ਡਰ, ਹੁਣ ਪਤਾ ਨਹੀਂ
ਤੇਰੀ ਪਾਵਰ ਵੇਖ ਕੇ ਮਤਲਬ ਯਾਰ ਬਣ ਗਇਆ ਤੇਰਾ।
ਫਿਰ ਉਹਦੀ ਵੀ ਕਹਾਣੀ اک ਹੈ। ਫਿਰ ਉਹ ਮੇਰਾ ਯਾਰ ਬਣ ਗਿਆ ਪੱਕਾ। ਫਿਰ ਮੈਂ ਉਹਦੇ ਪਿੰਡ ਜਾਂਦਾ ਰਿਹਾ।
ਅੱਛਾ।
ਤਾਂ ਵੀ ਮੇਲਾ ਲੈ ਕੇ ਗਏ ਨਾਲ ਲੈ ਕੇ।
ਅੱਛਾ। ਚਲੋ ਆ ਜਾਓ ਤਾਇਆ ਜੀ, ਹੁਣ ਇੱਧਰ ਨੂੰ ਚੱਲਦੇ ਆਂ ਆਪਾਂ, ਤੁਰਦੇ ਤੁਰਦੇ ਗੱਲ ਕਰਨੇ ਆਂ ਇੱਕ।
ਚਲੋ।
ਵੀ ਵਾਹਵਾ ਜ਼ੋਰ ਰਿਹਾ ਤੁਹਾਡੇ 'ਚ ਹਨਾ, ਤੇ ਹੁਣ ਚਲੋ
ਯਾਰ ਮੇਰੀ ਸ਼ੋਭਾ ਕਰਨ ਤਾਂ ਫਾਇਦਾ ਜੇ ਬਾਹਰੋਂ ਮੈਨੂੰ ਕੋਈ ਕਹਿ ਦੇਗਾ ਵੀ ਕੀ ਰਿਹਾ ਏ।
ਅੱਛਾ, ਹੁਣ ਮਤਲਬ ਵਾਹਵਾ ਟਾਈਮ ਬਦਲ ਗਿਆ ਵਾ, ਤੁਸੀਂ ਕਮਜ਼ੋਰ ਹੋ ਗਏ ਹੋ ਕਾਫੀ ਹਨਾ ਅੱਗੇ ਨਾਲੋਂ।
ਫਿਰ ਮੈਂ ਮਾਲਕਾਂ ਨਾਲ ਵੀ ਲੜਿਆ ਵਾਂ, ਮਿਸਤਰੀ ਨਾਲ ਲੜਿਆ ਵਾਂ, ਮਾਸਟਰ ਨਾਲ ਲੜਿਆ ਵਾਂ।
ਬੜਾ ਲੜਾਕੂ ਰਹਿੰਦਾ ਹੈ।
ਮੈਂ ਕਾਨੂੰਨੀ ਕਾਰਵਾਈ, ਮੇਰੀ ਚੋਰੀ ਕਰਦਾ ਫੜ ਲਿਆ ਮਾਸਟਰ, ਮੇਰੇ ਸੁੱਚਾ ਭਰਾ ਨੇ।
ਅੱਛਾ, ਅੱਛਾ।
ਉਹਨਾਂ ਦਾ ਖਰਚਾ ਕੁੰਡ ਕੰਬਲ ਦੇ ਗਏ। ਉਹਨੇ ਮੇਰੇ ਨਾਲ ਗੱਲ ਕੀਤੀ, ਤੇਰੇ ਫੁੱਫੜ ਕਤੂਰ ਆਈ।
ਅੱਛਾ।
ਮੈਂ ਸੋਚਿਆ ਹੁਣ ਗਾਂਹ ਨਾ ਕਰ ਕਰੀ। ਹਾਂ। ਜੇ ਤੁਸੀਂ ਕਰਦੀ ਹੈ, ਆਹੋ। ਇਹਨੂੰ ਉਸੇ ਨੌਕਰੀ ਬਾਹਰ ਕੱਢ ਦੇਣਾ।
ਓਹੋ।
ਇਹਨੇ ਕਿਤੇ ਨਹੀਂ ਲੱਗਣਾ ਭੈਣ ਚੋਦ ਨੇ। ਇਹਨੇ ਭੁੱਖੇ ਮਰ ਜਾਣਾ। ਆਂਹਦਾ ਤੇਰੇ ਕਹਿਣ ਤੇ ਮੇਰੇ ਕੋਲ। ਉਹ ਡਰਾਈਵਰ ਚਲਾਉਂਦਾ ਸੀ, ਉਹਨੂੰ ਕੁਝ ਨਹੀਂ ਕਹਿੰਦਾ ਵੀ ਕੰਮ ਕਰ ਦੇਣਾ ਮੈਂ।
ਚੱਲ ਠੀਕ ਆ, ਹੁਣ ਤਾਂ ਮੇਰੀ ਗੱਲ ਸੁਣ, ਹੁਣ ਨਾ ਸਾਰਿਆਂ ਨੂੰ ਬਾਏ ਕਰ ਦੇ, ਸਾਰੇ ਵੀਡੀਓ ਵੇਖਣ ਡਏ ਤੇਰੀ, ਬਾਏ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦੇ।
ਬਾਏ, ਸਤਿ ਸ਼੍ਰੀ ਅਕਾਲ।
ਬਾਏ ਏਦਾਂ ਹੁੰਦਾ ਤੇ ਸਤਿ ਸ਼੍ਰੀ ਅਕਾਲ ਏਦਾਂ ਹੁੰਦੀ ਆ।
ਬਾਏ।
ਹਾਂ, ਬਾਏ, ਓਏ ਤਾਇਆ, ਬਾਏ ਏਦਾਂ। ਬਾਏ।
Bye, bye.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਦੇ ਆਂ ਕਿਸੇ ਨਵੇਂ ਪਰਸਨ ਦੇ ਨਾਲ, ਨਵੀਂ ਸੋਚ ਨਾਲ, ਵੱਖਰੀ ਸੋਚ ਨਾਲ ਮਿਲਦੇ ਆਂ, ਦੁਬਾਰਾ ਮਿਲਦੇ ਆਂ।